ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਥਾਣਾ ਚਾਟੀਵਿੰਡ ਅਧੀਨ ਆਉਂਦੇ ਪਿੰਡ ਗੁਰੂਵਾਲੀ ਦਾ ਹੈ, ਜਿੱਥੇ ਰਾਤ ਡੇਢ ਵਜੇ ਦੇ ਕਰੀਬ ਇੱਕ ਚੋਰ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦਿਆਂ ਵਿਆਹੇ ਜੋੜੇ ਅੰਮ੍ਰਿਤਪਾਲ ਅਤੇ ਗੁਰਪ੍ਰੀਤ ਕੌਰ ਦੀ ਚੈਨੀ, ਮੁੰਦਰੀਆਂ ਅਤੇ ਮੋਬਾਈਲ ਦੇ ਨਾਲ-ਨਾਲ ਚਾਲੀ ਹਜ਼ਾਰ ਕੈਸ਼ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਸੰਬੰਧੀ ਪੀੜਿਤ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਅਤੇ ਇਨਸਾਫ ਦੀ ਮੰਗ ਕੀਤੀ ਗਈ ਹੈ। ਇਸ ਸੰਬੰਧੀ ਪੁਲਿਸ ਜਾਂਚ ਅਧਿਕਾਰੀ ਨੇ ਦੱਸਿਆ ਕਿ ਜਲਦ ਚੋਰ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਚੋਰੀ ਮੀਨਿੰਗ ਹਾਰ, ਚੈਨੀ, ਮੁੰਦਰੀ ਸੀਗੀ ਇੱਕ, ਕੈਸ਼ ਵੀ ਸੀਗਾ, ਉਹ ਚੁੱਕਿਆ ਗਿਆ। ਪਤਾ ਹੀ ਨਹੀਂ ਲੱਗਾ ਜੀ ਆਪਾਂ ਨੂੰ ਮੀਨਿੰਗ ਬਿਲਕੁਲ ਵੀ ਆਵਾਜ਼ ਵਗੈਰਾ ਆਈ ਨਹੀਂ। ਆਪਾਂ ਦੂਜੇ ਕਮਰੇ 'ਚ ਸੀਗੇ। ਉਹ ਮੀਨਿੰਗ ਕੋਠਿਆਂ ਦੇ ਉੱਪਰ ਦੀ ਹੋਈ ਆਇਆ ਵਾ, ਸਿੱਧਾ ਨਹੀਂ। ਦਰਵਾਜ਼ਾ ਉਹ ਉੱਧਰ ਜਾਲੀ ਵਾਲਾ।
ਇਹ ਹੈ ਜੀ ਉੱਨੀ ਤਰੀਕ ਨੂੰ, ਇਹ ਬਾਰ੍ਹਵੇਂ ਮਹੀਨੇ ਦੀ ਉੱਨੀ ਤਰੀਕ ਨੂੰ ਪਰਸੋਂ ਇਹਨਾਂ ਦੀ ਦਰਖਾਸਤ ਆਈ ਸੀ ਸਾਢੇ ਕੁ ਦਸ ਵਜੇ। ਸਾਢੇ ਕੁ ਦਸ ਦਰਖਾਸਤ, ਮੌਕਾ ਮੈਂ ਵੇਖਿਆ, ਜਾ ਕੇ ਵੇਖਿਆ ਤੇ ਇੱਕ ਘਰ ਆ, ਚਾਰ ਬੰਨੇ ਘੇਰਿਆ ਸਾਰੇ ਬੰਨੇ, ਤੇ ਦੋ ਕਮਰੇ ਆ, ਇੱਕ ਰਸੋਈ ਆ। ਤੇ ਮਾਤਾ ਇਹਨਾਂ ਦੀ ਗਈ, ਇਹਨਾਂ ਦੀ ਭੈਣ ਕੋਈ ਬਿਮਾਰ ਆ ਤੇ ਉੱਥੇ ਗਈ, ਤੇ ਉਹ ਆਣ ਕੇ ਲਿਖਾਇਆ ਕਿ ਮੇਰਾ ਕੁਝ ਰੁਪਈਏ ਤੇ ਕੋਈ ਮੁੰਦਰੀਆਂ ਦੋ ਆ, ਉਹ ਕੋਈ ਨਾਮ ਨੂੰ ਮਤਲਬ ਵਿਅਕਤੀ ਲੈ ਗਿਆ। ਤੇ ਜਿੰਦਾ ਜਿਹੜਾ ਉਹ ਸਵੇਰੇ ਜਿਹੜੀ ਗਰਿੱਲ ਆ ਉਹ ਟੁੱਟੀ ਸੀ ਥੋੜ੍ਹੀ ਕੁ। ਆਹ ਕੀਤਾ ਇਹਨਾਂ ਦੇ। ਹੁਣ ਜਿਹੜਾ ਇਹਦਾ ਮੋਬਾਇਲ ਉਹ ਵੀ ਚੋਰੀ ਹੋਇਆ, ਮੋਬਾਇਲ ਉਹ ਚੱਲਦਾ ਸੀ, ਉਹ ਅਸੀਂ ਲੋਕੇਸ਼ਨ ਤੇ ਲਾਇਆ। ਲੋਕੇਸ਼ਨ ਤੇ ਜਦੋਂ ਫ- ਆ ਰਿਪੋਰਟ ਆ ਗਈ ਸਾਨੂੰ ਸਾਈਬਰ ਕ੍ਰਾਈਮ ਵੱਲੋਂ, ਫਿਰ ਜੋ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਜ਼ਿਲ੍ਹੇ ਵਿੱਚ।